ਅਗਲੀ ਖਬਰ ਦੇ ਵੱਲ ਵਧੀਏ ਸ਼ਰਮਾ ਜੀ ਤੇ ਗੱਲ ਕਰੀਏ ਸਿਆਸੀ ਰੌਲੇ ਰੱਪੇ ਦੀ, ਸਿਆਸੀ ਸ਼ੋਰ ਪ੍ਰਦੂਸ਼ਣ ਦੀ। ਜ਼ਿਮਨੀ ਚੋਣਾਂ ਦੇ ਲਈ ਚੋਣ ਪ੍ਰਚਾਰ ਮੁੱਕ ਚੁੱਕਿਆ, ਲੋਕਾਂ ਨੂੰ ਪਾਂ ਪਾਂ ਟੀ ਟੀ ਤੋਂ ਹੋ ਸਕਦਾ ਥੋੜ੍ਹੀ ਜਿਹੀ ਰਾਹਤ ਮਿਲੇ, ਪਹਿਲਾਂ ਹੀ ਪਰਾਲੀ ਵਾਲਾ ਪ੍ਰਦੂਸ਼ਣ ਤਾਂ ਬਹੁਤ ਹੈ, ਪਰ ਜਿਹੜਾ ਅਸਲ ਦੇ ਵਿੱਚ ਗੱਲ ਕਰਨ ਵਾਲੀ ਹੈ ਉਹ ਇਹ ਹੈ ਕਿ ਚਾਰੇ ਸੀਟਾਂ ਤੇ ਮੁਕਾਬਲਾ ਫਸਵਾਂ ਹੀ ਹੈ ਜੀ।
ਬਿਲਕੁਲ ਪ੍ਰਵੀਨ ਜੀ, ਕੱਲ ਅਠਾਰਾਂ ਤਰੀਕ ਸੀ, ਕੱਲ ਸ਼ਾਮ ਨੂੰ ਪੰਜ ਵਜੇ ਚੋਣ ਪ੍ਰਚਾਰ ਖਤਮ ਹੋ ਗਿਆ।
ਜੀ। ਹੂੰ ਹੂੰ
ਚੋਣ ਪ੍ਰਚਾਰ ਮੁੱਕਣ ਤੋਂ ਬਾਅਦ ਕਈ ਤਰ੍ਹਾਂ ਦੇ ਸਵਾਲ ਜਵਾਬ ਖੜੇ ਹੋ ਗਏ, ਕਿਸੇ ਦੀ ਵੀਡੀਓ ਕਲਿੱਪ, ਕਿਸੇ ਦੇ ਕੋਈ ਕਿੱਸਾ ਕਹਾਣੀ, ਕਿਸੇ ਦਾ ਔਰਤਾਂ ਵਾਲਾ ਮਸਲਾ, ਕਿਸੇ ਦਾ ਜਵਾਕਾਂ ਨੂੰ ਨਾਲ ਲੈ ਕੇ ਸਾਈਕਲ ਤੇ ਨਾਅਰੇਬਾਜ਼ੀ, ਬਹੁਤ ਕੁਝ ਚੱਲ ਰਿਹਾ।
ਹੂੰ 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 ਹੂੰ
ਹਾਂ, ਮਤਲਬ ਕਿ ਅੱਜ ਦਾ ਦਿਨ ਲੀਡਰ ਡੋਰ ਟੂ ਡੋਰ ਦੇ ਵਿੱਚ ਕੁਝ ਹੋਰ ਪੱਖਾਂ ਤੋਂ ਆਪਣਾ ਪ੍ਰਚਾਰ ਪ੍ਰਸਾਰ ਤੇ ਦਿਖਾਉਣਗੇ।
ਜੀ ਜੀ।
ਸੋ ਜਿੱਦਾਂ ਹੀ ਜਿਮਨੀ ਚੋਣਾਂ ਦਾ ਚੋਣ ਪ੍ਰਚਾਰ ਮੁੱਕਦਾ, ਉਸੇ ਦਿਨ ਉਸੇ ਘੜੀ ਸ਼ਾਮ ਨੂੰ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਰਾਹੁਲ ਗਾਂਧੀ ਮੱਥਾ ਟੇਕਣ ਪਹੁੰਚਦੇ ਨੇ।
ਹੂੰ ਹੂੰ ਠੀਕ ਹੈ ਜੀ।
ਬੇਸ਼ੱਕ ਉਹਨਾਂ ਦੀ ਇਹ ਨਿੱਜੀ ਫੇਰੀ ਹੋਵੇ, ਬੇਸ਼ੱਕ ਉਹਨਾਂ ਦੇ ਧਾਰਮਿਕ ਅਕੀਦੇ ਤੋਂ ਇਹ ਇੱਕ ਸਿਰਫ ਸਦਭਾਵਨਾ ਵਜੋਂ, ਸਤਿਕਾਰ ਵਜੋਂ, ਆਪਣੀ ਸ਼ਰਧਾ ਵਜੋਂ ਇਹ ਫੇਰੀ ਹੋਵੇ, ਪਰ ਰਾਜਨੀਤਿਕ ਲੀਡਰ ਦਾ ਹਰ ਕਦਮ ਰਾਜਨੀਤਿਕ ਤੌਰ ਤੇ ਦੇਖਿਆ ਜਾਂਦਾ ਹੈ।
ਹੂੰ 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 ਦੇਖਿਆ ਜਾਂਦਾ, ਬਿਲਕੁਲ ਸਹੀ, ਬਿਲਕੁਲ ਸਹੀ
ਇਸ ਮੌਕੇ ਰਾਹੁਲ ਗਾਂਧੀ ਦਾ ਦਰਬਾਰ ਸਾਹਿਬ ਆ ਕੇ ਮੱਥਾ ਟੇਕ ਕੇ ਜਲ ਦੀ ਸੇਵਾ ਕਰਨਾ, ਉਹ ਵੀਡੀਓ ਜਾਰੀ ਹੋਣੀਆਂ, ਉਹ ਤਸਵੀਰਾਂ ਪ੍ਰਚਲਿਤ ਹੋਣੀਆਂ, ਉਹ ਇਹ ਹੈ ਕਿ ਕੀ ਉਹਨਾਂ ਨੇ ਚਾਰੋਂ ਸੀਟਾਂ ਤੇ ਬਿਨਾਂ ਜਾਇਆਂ ਕਾਂਗਰਸ ਦਾ ਪ੍ਰਚਾਰ ਕੀਤਾ ਇਸ ਤਰ੍ਹਾਂ, ਇਸ ਦੀ ਖੂਬ ਚਰਚਾ।
ਜੀ। ਹੂੰ
ਦੂਸਰੇ ਪਾਸੇ ਕੇਜਰੀਵਾਲ ਆਪਣਾ ਜ਼ੋਰ ਲਾ ਗਏ ਹੈ, ਭਗਵੰਤ ਮਾਨ ਨੇ ਜਲੰਧਰ ਐਮਪੀ ਤੋਂ ਲੈ ਕੇ ਵਿਧਾਨ ਸਭਾ ਦੀ ਜਿਮਨੀ ਚੋਣ ਤੱਕ ਜੋ ਰੰਗ ਦਿਖਾਇਆ ਸੀ ਉਹ ਰੰਗ ਇਹ ਚਾਰ ਸੀਟਾਂ ਤੇ ਨਹੀਂ ਦਿਖਾਇਆ, ਪਰ ਫਿਰ ਵੀ ਆਪਣਾ ਕੰਮ ਕੀਤਾ ਜਿੰਨਾ ਕੁ ਉਹਨੂੰ ਪਾਰਟੀ ਨੇ ਦਿੱਤਾ, ਹੈ ਨਾ।
ਹੂੰ ਹੂੰ
ਤੇ ਉਧਰ ਵੱਖੋ ਵੱਖ ਪਾਰਟੀਆਂ ਦੇ ਹਵਾਲੇ ਨਾਲ ਭਾਜਪਾਈਆਂ ਦੇ ਲੀਡਰ ਅਨੁਰਾਗ ਆ ਗਿਆ ਜੀ, ਕਦੇ ਕੋਈ ਆ ਗਿਆ, ਉਹਨਾਂ ਨੇ ਵੀ ਆਪਣਾ ਜ਼ੋਰ ਲਾ ਲਿਆ।
ਹੂੰ ਹੂੰ
ਹੁਣ ਫੈਸਲਾ ਵੋਟਰਾਂ ਨੇ ਕਰਨਾ। ਇੱਕ ਸੀਟ ਮਾਝੇ ਦੀ ਆ, ਇੱਕ ਸੀਟ ਦੁਆਬੇ ਦੀ ਆ, ਦੋ ਸੀਟਾਂ ਮਾਲਵੇ ਦੀਆਂ ਨੇ।
ਸਹੀ ਹੈ, ਸਹੀ ਹੈ।
ਮਾਝੇ ਵਾਲੀ ਸੀਟ ਦੇ ਉੱਤੇ ਅਕਾਲੀ ਦਲ ਦਾ ਲੀਡਰ ਸੁੱਚਾ ਸਿੰਘ ਲੰਗਾਹ ਕਹਿੰਦਾ ਵੀ ਮੈਂ ਤਾਂ ਖੁੱਲ੍ਹੇਆਮ ਆ, ਮੇਰੀ ਕਮੇਟੀ ਬੈਠੀ ਆ, ਅਸੀਂ ਮਤਾ ਪਾਤਾ, ਅਸੀਂ ਤਾਂ ਆਮ ਆਦਮੀ ਪਾਰਟੀ ਦੇ ਨਾਲ ਜਾਵਾਂਗੇ।
ਹੂੰ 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 ਹੂੰ
ਜਿਹੜੀ ਅਕਾਲੀ ਦਲ ਆਪਣੇ ਘਰ ਲਈ ਕਲੇਸ਼ ਚ ਉਲਝੀ ਆ, ਉਹ ਇਸ ਮਸਲੇ ਤੇ ਸਪਸ਼ਟ ਕਰ ਹੀ ਨਹੀਂ ਸਕੀ ਕਿ ਅਸੀਂ ਸਰਕਾਰ ਨਾਲ ਜਾਣਾ ਨਹੀਂ ਜਾਣਾ, ਇਹ ਲੰਗਾਹ ਦਾ ਫੈਸਲਾ ਹੈ, ਸਾਡਾ ਨਹੀਂ ਹੈ, ਕੀ ਹੈ।
ਹੂੰ
ਹੈਂ ਪਰ ਭਾਜਪਾ ਚ ਗਿਆ ਲੀਡਰ ਵੀ ਅਕਾਲੀਆਂ ਵਾਲਾ ਹੈ, ਤੇ ਇਧਰੋਂ ਆਮ ਆਦਮੀ ਪਾਰਟੀ ਦੇ ਲੀਡਰ ਨੂੰ ਸਮਰਥਨ ਅਕਾਲੀ ਦਲ ਦਾ, ਤੇ ਸੁਖਜਿੰਦਰ ਸਿੰਘ ਰੰਧਾਵੇ ਦੀ ਅੱਖ ਕਾਂਗਰਸ ਦੇ ਨਾਲ ਨਾਲ ਅਕਾਲੀਆਂ ਦੀ ਵੋਟ ਤੇ ਹੈ।
ਹੂੰ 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 ਹੂੰ
ਸੋ ਕਿਹਦਾ ਕੀ ਬਣਨਾ ਪਤਾ ਨਹੀਂ, ਉੱਥੇ ਬਹੁਤ ਗਹਿਗੱਚ ਸਥਿਤੀ ਹੈਗੀ ਹੈ।
ਹੂੰ ਪਤਾ ਨਹੀਂ ਹੈ, ਬਿਲਕੁਲ ਜੀ। ਹੂੰ
ਦੂਸਰੇ ਪਾਸੇ ਆ ਜਾਓ ਚੱਬੇਵਾਲ।
ਜੀ।
ਚੱਬੇਵਾਲ ਦੇ ਵਿੱਚ ਇਹ ਉਹ ਹਲਕਾ ਹੈ ਜਿੱਥੇ ਭਾਜਪਾ ਆਪਣਾ ਵੋਟ ਰੱਖਦੀ ਹੈ, ਪਰ ਇਸ ਚੱਬੇਵਾਲ ਦੇ ਖੇਤਰ ਤੋਂ ਇਲਾਵਾ ਜੇ ਭਾਜਪਾ ਆਪਣਾ ਵੋਟ ਰੱਖਦੀ ਹੈ ਤਾਂ ਚੱਬੇਵਾਲ ਨਰੋਲ ਪੇਂਡੂ ਖੇਤਰ ਹੈ, ਮਤਲਬ ਪੂਰਾ ਸੌ ਫੀਸਦੀ ਦਾ ਸੌ ਫੀਸਦੀ ਪੇਂਡੂ ਖੇਤਰ ਹੈ। ਜਿਵੇਂ ਆਪਾਂ ਜੇ ਆਪਾਂ ਡੇਰਾ ਬਾਬਾ ਨਾਨਕ ਦੀ ਗੱਲ ਕਰੀਏ ਤਾਂ ਉੱਥੇ ਵੀ ਬਿਲਕੁਲ ਸਥਿਤੀ ਅਜਿਹੀ ਹੋਈ, ਪਚਾਨਵੇਂ ਛਿਆਨਵੇਂ ਪਰਸੈਂਟ ਉਹ ਪੇਂਡੂ ਖੇਤਰ।
ਹੂੰ ਹੂੰ
ਚੱਬੇਵਾਲ ਦੇ ਵਿੱਚ ਪਹਿਲੇ ਦਿਨ ਤੋਂ ਲੱਗ ਰਿਹਾ ਸੀਗਾ ਕਿ ਵੀ ਆਮ ਆਦਮੀ ਪਾਰਟੀ ਆਰਾਮ ਨਾਲ ਲੈ ਜੂਗੀ, ਰਾਜਕੁਮਾਰ ਚੱਬੇਵਾਲ ਦਾ ਮੁੰਡਾ ਆਪਣੇ ਬਾਪੂ ਦੀ ਕਮਾਈ ਤੇ ਕਾਂਗਰਸ ਦਾ ਵੋਟ ਤੇ ਆਪ ਦੀ ਸਰਕਾਰ ਦੇ ਸੱਤਾ ਦਾ ਫਾਇਦਾ ਸਾਰੇ ਪਾਸੇ ਹੂੰਝ ਲੂਗਾ ਤੇ ਗੱਲ ਬਣ ਜੂਗੀ।
ਹੂੰ
ਪਰ ਉੱਥੇ ਰਾਣਾ ਗੁਰਜੀਤ ਹੋਰਾਂ ਨੇ ਜਿਵੇਂ ਝੰਡਾ ਗੱਡ ਕੇ ਕੰਮ ਕੀਤਾ, ਉਹਨਾਂ ਨੇ ਕਾਂਗਰਸ ਦੀ ਗੱਡੀ ਤੋਰ ਤਾਂ ਲਈ।
ਹੂੰ ਹੂੰ ਠੀਕ ਹੈ।
ਹੁਣ ਉਹ ਗੱਡੀ ਚੱਬੇਵਾਲ ਦੇ ਮੁੰਡੇ ਦੇ ਬਰਾਬਰ ਤੱਕ ਅੱਪੜਦੀ ਵੀ ਹੈ ਜਾਂ ਨਹੀਂ, ਜਾਂ ਉਹਨੂੰ ਪਾਰ ਕਰਦੀ ਵੀ ਹੈ ਕਿ ਨਹੀਂ, ਇਹ ਤਾਂ ਤੇਈ ਤਰੀਕ ਨੂੰ ਪਤਾ ਲੱਗੂਗਾ, ਤੇਈ ਨਵੰਬਰ ਜਦੋਂ ਨਤੀਜੇ ਆਉਣਗੇ।
ਹੂੰ
ਫਿਲਹਾਲ ਉਹਨਾਂ ਨੇ ਮਤਲਬ ਕਿ ਚੋਣ ਪਿੜ ਭਖਾ ਲਈ ਇੱਕ ਵਾਰ।
ਹੂੰ ਹੂੰ ਹੂੰ
ਇਸੇ ਤਰ੍ਹਾਂ ਦੀ ਚੋਣ ਪਿੜ ਮਾਲਵੇ ਦੀ ਬਰਨਾਲਾ ਸੀਟ ਤੇ ਵੀ ਭਖੀ ਹੋਈ ਨਜ਼ਰ ਆਉਣ ਲੱਗ ਪਈ।
ਹੂੰ
ਉੱਥੇ ਉਹ ਇੱਕੋ ਇੱਕ ਸੀਟ ਇਹਨਾਂ ਚਾਰਾਂ ਚੋਂ ਜਿਹੜੀ ਸੱਠ ਬਾਹਠ ਪਰਸੈਂਟ ਸ਼ਹਿਰੀ ਹੈ।
ਹੂੰ ਹੂੰ ਜੀ ਜੀ।
ਬਰਨਾਲੇ ਦਾ ਵਪਾਰੀ ਵਰਗ, ਹਿੰਦੂ ਵਰਗ, ਕੀ ਉਹ ਬੀਜੇਪੀ ਵਾਲੇ ਦਾਅ ਪੇਚਾਂ ਦੇ ਤਹਿਤ ਕੇਵਲ ਢਿੱਲੋਂ ਨਾਲ ਜਾਊਗਾ,
ਹੂੰ
ਜਾਂ ਉਹ ਇਸ ਗੱਲੋਂ ਨਾਰਾਜ਼ ਹੈ ਕਿ ਵੀ ਪਾਰਟੀ ਸੰਗਠਨ ਚੋਂ ਟਿਕਟ ਨਹੀਂ ਗਈ ਹੈ, ਫਿਰ ਅਸੀਂ ਕੀ ਕਰਨਾ, ਸਾਰੇ ਤਾਂ ਬਾਹਰ ਹੀ ਦੇ ਦਿੰਦੇ ਨੇ ਉਮੀਦਵਾਰ, ਇਹ ਸਾਡੇ ਵਾਲੇ ਵੋਟਾਂ ਸਾਡੀਆਂ ਪੱਕੀਆਂ ਭਾਲਦੇ ਨੇ ਤੇ ਲੋਕਾਂ 'ਚ ਬਦਨਾਮੀ ਸਾਡੀ ਕਰਾਉਂਦੇ ਨੇ, ਫਿਰ ਅਸੀਂ ਕੀ ਕਰਨਾ।
ਹੂੰ ਹੂੰ
ਕੀ ਉੱਥੇ ਉਹ ਸੱਤਾ ਧਿਰ ਨਾਲ ਜਾਣਾ ਪਸੰਦ ਕਰਨਗੇ, ਕਿਹਦੇ ਨਾਲ ਸਰਕਾਰ ਨਾਲ ਜਾਓ ਜਿੱਥੋਂ ਕੰਮ ਵੀ ਲੈਣੇ ਆ, ਕੁਝ ਕਰਨਾ, ਜਾਂ ਕਾਂਗਰਸ ਉੱਥੇ ਜਿਹੜੇ ਆਪਣੀ ਵੋਟ ਬੈਂਕ ਸਮਝਦੀ ਰਹੀ ਹੈ ਕਿ ਸਾਡਾ ਏਰੀਆ ਰਿਹਾ, ਸਾਡਾ ਇਹ ਥਾਂ ਰਹੀ ਹੈ, ਉਹ ਉੱਥੇ ਵੋਟ ਲੈ ਜਾਣਗੇ।
ਹੂੰ ਹੂੰ
ਮੀਤ ਹੇਅਰ ਉੱਥੋਂ ਲਗਾਤਾਰ ਮਤਲਬ ਕਿ ਜੇ ਆਪਾਂ ਕਹੀਏ ਦੋ ਵਾਰ ਐਮਐਲਏ ਬਣੇ ਨੇ ਤੇ ਸੰਗਰੂਰ ਵਾਲੀ ਹੁਣ ਤੀਜੀ ਵਾਰ ਉਹ ਐਮਪੀ ਵੀ ਜਿੱਤ ਗਏ।
ਹੂੰ
ਸੋ ਇਸ ਲਈ ਮੀਤ ਹੇਅਰ ਆਪਣੇ ਦਮਖਮ ਨਾਲ ਆਪਣੇ, ਚਾਹੇ ਉਹ ਮਾਸੀ ਦਾ ਮੁੰਡਾ ਹੈ ਜਾਂ ਨਹੀਂ, ਉਹਨੂੰ ਟਿਕਟ ਦਵਾ ਲਿਆਏ। ਤੇ ਪਰ ਬਾਠ ਦੀ ਚਰਚਾ ਤਾਂ ਹਲਕੇ 'ਚ ਖੁੱਲ੍ਹੇਆਮ ਕਿ ਬਾਈ ਇਹ ਤਾਂ ਭਗਵੰਤ ਮਾਨ ਦਾ ਬੰਦਾ ਹੈ, ਆਮ ਆਦਮੀ ਪਾਰਟੀ ਦਾ ਹੀ ਹੈ।
ਹੂੰ
ਇਹ ਚਰਚਾ ਆਮ ਆਦਮੀ ਪਾਰਟੀ ਦੀ ਉੱਥੇ ਧਾਰ ਨੂੰ ਖੁੰਡੀ ਕਰਦਾ ਤੇ ਇਹ ਚੋਂ ਕੇਵਲ ਢਿੱਲੋਂ ਨੂੰ ਆਸ ਜਾਗਦੀ ਹੈ।
ਜੀ।
ਪਰ ਪ੍ਰਤਾਪ ਬਾਜਵਾ, ਚਰਨਜੀਤ ਚੰਨੀ ਤੇ ਬਲਵੀਰ ਸਿੱਧੂ, ਇਹਨਾਂ ਨੇ ਜਿਵੇਂ ਉੱਥੇ ਨਿੱਠ ਕੇ ਕੰਮ ਕੀਤਾ, ਹੁਣ ਉਹ ਕਾਂਗਰਸ ਵਾਲੀ ਵੋਟ ਕੀ ਮੁਕਾਬਲੇ ਵਾਲੀ ਵੋਟ ਬਣੂਗੀ ਜਾਂ ਫੈਸਲਾ ਕੁੱਲ ਵੋਟ ਬਣੂਗੀ ਭਾਜਪਾ ਤੇ ਆਪ ਦੇ ਵਿੱਚ, ਇਹ ਦੇਖਣ ਵਾਲੀ ਗੱਲ ਹੋਊਗੀ।
ਹੂੰ
ਹੈਂ ਉੱਥੇ ਵੀ ਮਤਲਬ ਕਿ ਸਥਿਤੀ ਬਦਲੀ ਹੈ ਹੁਣ ਪਿਛਲੇ ਸੱਤ ਅੱਠ ਦਿਨਾਂ 'ਚ, ਤੇ ਸਭ ਦੀਆਂ ਨਜ਼ਰਾਂ ਲੈ ਦੇ ਕੇ ਇੱਕੋ ਇੱਕ ਗਿੱਦੜਬਾਹਾ ਸੀਟ ਤੇ ਨੇ,
ਹੂੰ ਹੂੰ
ਜਿੱਥੇ ਸਾਰਾ ਕੁਝ ਅਕਾਲੀ ਦਲ ਦੀ ਵੋਟ ਤੇ ਨਿਰਭਰ ਹੈ ਬਾਈ ਜੀ।
ਹੂੰ
ਰਾਜਾ ਵੜਿੰਗ ਕਹਿੰਦਾ ਮੇਰੀ ਵਾਲੀ ਤਾਂ ਮੈਨੂੰ ਪੈ ਜੂ, ਜੇ ਮੈਂ ਅਕਾਲੀਆਂ ਚੋਂ ਥੋੜੀ ਬਹੁਤ ਖਿੱਚ ਕੇ ਲੈ ਗਿਆ ਮੇਰੀ ਗੱਲ ਬਣ ਜੂ।
ਹੂੰ
ਹੈਂ ਤੇ ਡਿੰਪੀ ਢਿੱਲੋਂ ਕਹਿੰਦਾ ਵੀ ਆਪ ਵਾਲੀ ਤਾਂ ਪਤਾ ਨਹੀਂ ਪੂਰੀ ਪੈਣੀ ਹੈ ਕਿ ਨਹੀਂ ਪੈਣੀ, ਪਰ ਅਕਾਲੀਆਂ ਵਾਲੀ ਸਾਰੀ ਮੈਂ ਪਾਉਣੀ ਉਹ ਪਾਉਣੀ ਆ, ਮੈਂ ਤਾਂ ਸੀਟ ਤਾਂ ਬਚਦੀ ਹੈ।
ਹੂੰ ਹੂੰ ਹੂੰ
ਤੇ ਮਨਪ੍ਰੀਤ ਬਾਦਲ ਕਹਿੰਦਾ ਮੈਂ ਬੇਸ਼ੱਕ ਭਾਜਪਾ ਦਾ ਉਮੀਦਵਾਰ ਹਾਂ, ਹੈ ਤਾਂ ਅਕਾਲੀਆਂ ਦੇ ਟੱਬਰ ਚੋਂ, ਇਸ ਲਈ ਵੋਟ ਤੇ ਮੇਰਾ ਹੱਕ ਹੈ।
ਹੂੰ
ਸੋ ਇਹ ਸਾਰੀ ਸਥਿਤੀ ਦੇ ਵਿੱਚ ਸਾਰਿਆਂ ਦੀ ਦੇਖੋ ਸਥਿਤੀ ਕਿਵੇਂ ਬਦਲਦੀ ਆ। ਰਾਜਾ ਵੜਿੰਗ ਤੇ ਉਹਦੀ ਧਰਮ ਪਤਨੀ ਇਹ ਸੀਟ ਨੂੰ ਮੁੱਖ ਮੰਤਰੀ ਦੇ ਹਵਾਲੇ ਨਾਲ ਪ੍ਰਚਾਰ ਰਹੇ ਨੇ ਕਿ ਇਹ ਸੀਟ ਜਿਤਾ ਲਓ, ਹੈ ਮੁੱਖ ਮੰਤਰੀ ਕੱਲ ਨੂੰ ਤੁਹਾਡਾ ਹੀ ਮੁੰਡਾ ਬਣੂ, ਮਤਲਬ ਕਿ ਰਾਜਾ ਵੜਿੰਗ ਬਣੂ।
ਠੀਕ ਹੈ। ਹੂੰ।
ਹੈ ਨਾ, ਉਹ ਢਾਈ ਸਾਲਾਂ ਤੋਂ ਬਾਅਦ ਸਾਡੀ ਉਹ ਵਾਰੀ ਆ, ਇਹ ਕਹਿ ਰਹੇ ਨੇ। ਪਰ ਉਹਨਾਂ ਨੂੰ ਜਦੋਂ ਗੱਡੀ ਫਸਦੀ ਲੱਗੀ ਤਾਂ ਚੰਨੀ ਨੂੰ ਬੁਲਾਉਣਾ ਵੀ ਪਿਆ ਤੇ ਉਹਦੇ ਹੱਕ 'ਚ ਨਾਅਰੇ ਵੀ ਲਾਉਣੇ ਪਏ ਰਾਜਾ ਵੜਿੰਗ ਨੂੰ ਖੁਦ,
ਹੂੰ।
ਤੇ ਇਹਦਾ ਚੰਨੀ ਦੇ ਪੋਸਟਰ ਵੀ ਲਾਉਣੇ ਪਏ, ਹੈ ਨਾ।
ਹੂੰ।
ਤੇ ਉਧਰ ਡਿੰਪੀ ਦੇ ਖਿਲਾਫ ਅਕਾਲੀਆਂ ਦੇ ਕੁਝ ਪੋਸਟਰ ਚੱਲ ਰਹੇ ਨੇ ਉੱਥੇ, ਕਿ ਜਿਹੜਾ ਸਕੇ ਭਰਾਵਾਂ ਵਰਗੇ ਸੁਖਬੀਰ ਦਾ ਨਹੀਂ ਬਣਿਆ, ਤੁਹਾਡਾ ਕੀ ਬਣੂ, ਹੈ ਨਾ। ਸੋ ਇਸ ਲਈ ਸਥਿਤੀਆਂ ਪਲ ਪਲ ਕਿਵੇਂ ਬਦਲਦੀਆਂ ਇਹ ਵੀ ਗਿੱਦੜਬਾਹਾ 'ਚ ਦੇਖਣ ਨੂੰ ਮਿਲਿਆ। ਗਿੱਦੜਬਾਹਾ 'ਚ ਤਾਂ ਸਥਿਤੀ ਸ਼ੇਅਰ ਮਾਰਕੀਟ ਵਾਲੀ ਬਣੀ ਹੋਈ ਆ ਕਿ ਇੱਕ ਪਿੰਡ 'ਚ ਲੈ ਵੀ ਇਹਦਾ ਨਾਂ ਉੱਪਰ, ਦੂਏ 'ਚ ਉਹਦਾ ਨਾਂ ਉੱਪਰ, ਕਿਸੇ ਨੂੰ ਕੋਈ ਨਹੀਂ ਕੁਝ ਕਹਿ ਸਕਦਾ ਕਿ ਕੌਣ ਕਿੱਦਾਂ ਲੈ ਜਾਊਗਾ।
ਅੱਛਾ।
ਸੋ ਇਸ ਲਈ ਆਹ ਦੋ ਦਿਨ ਹੋਰ ਤੇ ਤੇਈ ਤਰੀਕ ਤੱਕ ਫਿਰ ਵੋਟਾਂ ਤੋਂ ਬਾਅਦ ਨੀਂਦ ਨਹੀਂ ਆਉਣੀ ਅਜੇ।
ਹੂੰ।
ਫਿਲਹਾਲ ਚਾਰ ਜਿਮਨੀ ਚੋਣਾਂ ਤੇ ਚੋਣ ਪ੍ਰਚਾਰ ਮੁੱਕ ਗਿਆ, ਪੰਤਾਲੀ ਉਮੀਦਵਾਰ ਨੇ ਮੈਦਾਨ 'ਚ।
ਜੀ। ਹੂੰ, ਹੂੰ।
ਸਭ ਤੋਂ ਵੱਧ ਉਮੀਦਵਾਰ ਗਿੱਦੜਬਾਹਾ ਤੇ ਡੇਰਾ ਬਾਬਾ ਨਾਨਕ 'ਚ ਚੌਦਾਂ ਚੌਦਾਂ ਨੇ, ਫਿਰ ਬਰਨਾਲਾ 'ਚ ਗਿਆਰਾਂ ਨੇ ਤੇ ਚੱਬੇਵਾਲ ਦੇ ਵਿੱਚ ਛੇ ਨੇ।
ਹੂੰ, ਹੂੰ।
ਇਹਨਾਂ ਪੰਤਾਲੀਆਂ 'ਚੋਂ ਸਿਰਫ ਦੋ ਮਹਿਲਾ ਉਮੀਦਵਾਰ ਨੇ ਔਰ ਦੋਏ ਕਾਂਗਰਸੀ ਐਮਪੀਆਂ ਦੀ ਧਰਮ ਪਤਨੀਆਂ ਨੇ, ਇੱਕ ਡੇਰਾ ਬਾਬਾ ਨਾਨਕ ਤੇ ਇੱਕ ਗਿੱਦੜਬਾਹਾ। ਸੋ ਚਾਰੇ ਸੀਟਾਂ ਤੇ ਜੀ ਹੁਣ ਵੀਹ ਨੂੰ ਵੋਟਾਂ, ਤੇਈ ਨੂੰ ਨਤੀਜੇ।
ਜੀ।